SalesMan ਤੋਂ ਕਿਵੇਂ ਪੰਜਾਬੀ Music Industry 'ਚ ਇਸ ਗਾਇਕ ਨੇ ਕੀਤੀ ਸ਼ੁਰੂਆਤ, ਇਸ ਇੱਕ ਗੀਤ ਨੇ ਬਦਲ ਕੇ ਰੱਖ ਦਿੱਤੀ ਇਸ ਗਾਇਕ ਦੀ ਪੂਰੀ ਜ਼ਿੰਦਗੀ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ ਤੇ ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਅੰਮ੍ਰਿਤਪਾਲ ਸਿੰਘ ਢਿੱਲੋਂ, ਜਿਸ ਨੂੰ ਪੂਰੀ ਦੁਨੀਆ ਏਪੀ ਢਿੱਲੋਂ ਦੇ ਨਾਮ ਦੇ ਨਾਲ ਜਾਣਦੀ ਹੈ। ਇਹਨਾਂ ਦਾ ਇੱਕ ਗੀਤ ਜਦੋਂ ਰਿਲੀਜ਼ ਹੋਇਆ ਸੀਗਾ ਤੇ ਉਸਨੇ ਪੂਰੀ ਖਲਬਲੀ ਮਚਾ ਦਿੱਤੀ ਸੀ ਤੇ ਇਸ ਗਾਇਕ ਨੂੰ ਇੱਕ ਵੱਖਰੀ ਪਹਿਚਾਣ ਮਿਲ ਗਈ ਸੀਗੀ। ਅੱਜ ਦੇ ਟਾਈਮ ਦੇ ਵਿੱਚ ਇਹ ਗਾਇਕ ਆਪਣੇ ਕਨਸਰਟਸ ਕਰਕੇ ਤੇ ਨਾਲ ਦੀ ਨਾਲ ਇੱਕ ਕੰਟਰੋਵਰਸੀ ਜੋ ਕਿ ਉਹਨਾਂ ਦੀ ਦਲਜੀਤ ਦੋਸਾਂਝ ਦੇ ਨਾਲ ਹੋਈ ਆ, ਉਸ ਕਰਕੇ ਕਾਫੀ ਜ਼ਿਆਦਾ ਸੁਰਖੀਆਂ ਦੇ ਵਿੱਚ ਨੇ। ਪਰ ਅੱਜ ਅਸੀਂ ਇਹਨਾਂ ਦੀ ਕੰਟਰੋਵਰਸੀ ਬਾਰੇ ਗੱਲ ਨਹੀਂ ਕਰਨੀ, ਅਸੀਂ ਗੱਲ ਕਰਨੀ ਇਹਨਾਂ ਦੀ ਜ਼ਿੰਦਗੀ ਦੇ ਬਾਰੇ ਕਿ ਕਿਵੇਂ ਇੱਕ SalesMan ਤੋਂ ਇਹ ਪੰਜਾਬੀ Music Industry ਦਾ ਚਮਕਦਾ ਹੋਇਆ ਸਿਤਾਰਾ ਬਣ ਗਏ। ਏਪੀ ਢਿੱਲੋਂ ਦੀ ਗੱਲ ਕਰੀਏ ਤੇ ਉਹਨਾਂ ਨੇ ਉਹਨਾਂ ਦਾ ਜਨਮ ਪੰਜਾਬ ਦੇ ਗੁਰਦਾਸਪੁਰ ਦੇ ਇੱਕ ਛੋਟੇ ਜਿਹੇ ਪਿੰਡ ਮਲੀਆਂਵਾਲਾ ਦੇ ਵਿੱਚ ਹੋਇਆ। ਉਹਨਾਂ ਦੀ ਜਨਮ ਮਿਤੀ ਦੀ ਗੱਲ ਕਰੀਏ ਦਸ ਜਨਵਰੀ ਉੱਨੀ ਸੌ ਤਰਿਆਨਵੇਂ ਆ ਤੇ ਇਸ ਦੇ ਨਾਲ ਹੀ ਉਹਨਾਂ ਨੇ ਸੰਗੀਤ ਦੇ ਵਿੱਚ ਉਹਨਾਂ ਨੂੰ ਸ਼ੁਰੂ ਤੋਂ ਇੰਟਰਸਟ ਸੀਗਾ। ਸਕੂਲ ਤੋਂ ਬਾਅਦ ਏਪੀ ਢਿੱਲੋਂ ਨੇ ਪੰਜਾਬ ਦੇ ਟੈਕਨੀਕਲ ਯੂਨੀਵਰਸਿਟੀ ਤੋਂ ਸਿਵਲ ਇੰਜੀਨੀਅਰਿੰਗ ਦੀ ਡਿਗਰੀ ਹਾਸਲ ਕੀਤੀ, ਜਿਸ ਤੋਂ ਬਾਅਦ ਹਰ ਕਿਸੇ ਦੀ ਤਰ੍ਹਾਂ ਇਹ ਵੀ ਮੁੰਡਾ ਜੋ ਸੀਗਾ ਕੈਨੇਡਾ ਵੱਲ ਮੂਵ ਕਰ ਗਿਆ। ਕੈਨੇਡਾ ਦੇ ਕੌਮਸਨ ਕਾਲਜ ਦੇ ਵਿੱਚ ਉਹਨਾਂ ਨੇ ਐਡਮਿਸ਼ਨ ਲਈ, ਜਿੱਥੇ ਬਿਜ਼ਨਸ ਐਡਮਿਨਿਸਟ੍ਰੇਸ਼ਨ ਤੇ ਮੈਨੇਜਮੈਂਟ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ। ਦੱਸ ਦਈਏ ਕਿ ਏਪੀ ਢਿੱਲੋਂ ਨੇ ਇਸ ਤੋਂ ਬਾਅਦ ਨੌਕਰੀ ਕਰਨੀ ਵੀ ਸ਼ੁਰੂ ਕਰ ਦਿੱਤੀ, ਪਰ ਇੱਕ ਬੰਦੇ ਨੂੰ ਫੀਲ ਆਉਂਦੀ ਹੈ ਕਿ ਸ਼ਾਇਦ ਮੈਂ ਇਹਨਾਂ ਕੰਮਾਂ ਵਾਸਤੇ ਨਹੀਂ ਬਣਿਆ। ਇਹੀ ਫੀਲ ਜੋ ਸੀ ਏਪੀ ਢਿੱਲੋਂ ਨੂੰ ਵੀ ਆਈ, ਪਰ ਉਹਨਾਂ ਨੇ ਕੰਮ ਕਰਨਾ ਸ਼ੁਰੂ ਕੀਤਾ। ਇੱਕ ਇਲੈਕਟ੍ਰੋਨਿਕ ਕੰਪਨੀ ਦੇ ਵਿੱਚ ਸੇਲਸ ਐਸੋਸੀਏਟ ਵਜੋਂ ਉਹਨਾਂ ਨੇ ਆਪਣੀ ਜੌਬ ਸ਼ੁਰੂ ਕੀਤੀ। ਹਾਲਾਂਕਿ ਏਪੀ ਢਿੱਲੋਂ ਆਪਣੀ ਨੌਕਰੀ ਤੋਂ ਬਹੁਤ ਜ਼ਿਆਦਾ ਸੈਟੀਸਫਾਈਡ ਨਹੀਂ ਸਨ। ਇਸ ਦੇ ਨਾਲ ਹੀ ਉਹ ਕੁਝ ਸਾਲ ਇਹ ਨੌਕਰੀ ਕਰਨ ਤੋਂ ਬਾਅਦ ਏਪੀ ਢਿੱਲੋਂ ਨੇ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਪਣੀ ਕਿਸਮਤ ਅਜਮਾਉਣ ਦਾ ਫੈਸਲਾ ਕੀਤਾ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਏਪੀ ਢਿੱਲੋਂ ਨੇ ਆਪਣੇ ਪਹਿਲੇ ਟਰੈਕ ਫਰਾਰ ਅਤੇ ਟੌਪ ਬॉयਜ਼ ਰਿਲੀਜ਼ ਕੀਤੇ। ਏਪੀ ਢਿੱਲੋਂ ਦੇ ਗੀਤਾਂ ਨੂੰ ਚੰਗਾ ਹੁੰਗਾਰਾ ਵੀ ਮਿਲਿਆ। ਏਪੀ ਨੇ ਪੰਜਾਬੀ ਗੀਤਕਾਰੀ ਅਤੇ ਪੱਛਮੀ ਸੰਗੀਤ ਦਾ ਇੱਕ ਤਜਰਬਾ ਕੀਤਾ, ਜਿਸ ਨੂੰ ਬਹੁਤ ਸਾਰੇ ਲੋਕਾਂ ਨੇ ਪਸੰਦ ਕੀਤਾ। ਲੋਕ ਏਪੀ ਦੇ ਪੰਜਾਬੀ ਮਿਊਜ਼ਿਕ ਦੇ ਵਿੱਚ ਵੈਸਟਰਨ ਟੱਚ ਨੂੰ ਪਸੰਦ ਕਰਨ ਲੱਗ ਪਏ। ਇਸ ਤੋਂ ਬਾਅਦ ਏਪੀ ਢਿੱਲੋਂ ਨੇ ਕਈ ਹਿੱਟ ਗੀਤ ਜੋ ਆ ਇੰਡਸਟਰੀ ਨੂੰ ਦਿੱਤੇ, ਪਰ ਉਹਨਾਂ ਨੂੰ ਉਹ ਪਹਿਚਾਣ ਨਹੀਂ ਮਿਲੀ ਜੋ ਕਿ ਉਹਨਾਂ ਨੂੰ ਇੱਕ ਗੀਤ ਜਦੋਂ ਉਹਨਾਂ ਦੇ ਵੱਲੋਂ ਰਿਲੀਜ਼ ਕੀਤਾ ਗਿਆ ਜਿਸ ਦਾ ਨਾਮ ਬਰਾਊਨ ਮੁੰਡੇ ਆ, ਉਸ ਤੋਂ ਬਾਅਦ ਮਿਲੀ। ਇਸ ਗੀਤ ਦੀ ਗੱਲ ਕਰੀਏ ਤਾਂ ਇਸ ਗੀਤ ਦੇ ਵਿੱਚ ਪੰਜਾਬੀ ਗਾਇਕ ਗੁਰਿੰਦਰ ਗਿੱਲ ਅਤੇ ਗੀਤਕਾਰ ਸ਼ਿੰਦਾ ਕਾਹਲੋਂ ਵੀ ਸੀਗੇ, ਜਿਨ੍ਹਾਂ ਦੀ ਐਂਟਰੀ ਹੋਈ ਤੇ ਇਹਨਾਂ ਦੀ ਤਿਗੜੀ ਨੇ ਇੱਕ ਹਿੱਟ ਗੀਤ ਜੋ ਸੀਗਾ ਪੰਜਾਬੀ ਇੰਡਸਟਰੀ ਨੂੰ ਦਿੱਤਾ। ਏਪੀ ਢਿੱਲੋਂ ਅਤੇ ਗੁਰਿੰਦਰ ਗਿੱਲ ਦੀ ਆਵਾਜ਼ ਵਿੱਚ ਬਰਾਊਨ ਮੁੰਡੇ ਗੀਤ ਨੇ ਹਰ ਪਾਸੇ ਹਲਚਲ ਮਚਾ ਦਿੱਤੀ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਬਰਾਊਨ ਮੁੰਡੇ ਨੇ ਪੰਜਾਬੀ Music Industry ਦੀ ਖੇਡ ਨੂੰ ਪੂਰੀ ਤਰੀਕੇ ਨਾਲ ਬਦਲ ਦਿੱਤਾ।
ਇਹ ਗੀਤ ਭਾਰਤ ਅਤੇ ਪਾਕਿਸਤਾਨ ਸਮੇਤ ਦੁਨੀਆ ਭਰ ਦੇ ਦੇਸ਼ਾਂ ਦੇ ਵਿੱਚ ਕਾਫੀ ਫੇਮਸ ਹੋਇਆ। ਇਸ ਗੀਤ ਨੂੰ YouTube ਦੇ ਉੱਤੇ ਪਿਛਲੇ ਤਿੰਨ ਸਾਲਾਂ ਦੇ ਵਿੱਚ ਛੇ ਸੌ ਪੈਂਤੀ ਮਿਲੀਅਨ ਤੋਂ ਵੱਧ ਵਿਊਜ਼ ਮਿਲ ਚੁੱਕੇ ਨੇ। ਇਸ ਗੀਤ ਨੇ ਲੰਬੇ ਸਮੇਂ ਤੱਕ ਵਿਸ਼ਵ ਦੇ ਟੌਪ ਦੇ ਚਾਰਟ ਬਸਟਰਸ ਦੇ ਵਿੱਚ ਰਾਜ ਕੀਤਾ ਹੈ। ਬਰਾਊਨ ਮੁੰਡੇ ਗੀਤ ਹਿੱਟ ਹੋਣ ਤੋਂ ਬਾਅਦ ਏਪੀ ਢਿੱਲੋਂ ਨੇ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਉਹਨਾਂ ਨੇ ਬੈਕ ਟੂ ਬੈਕ ਗੀਤ ਜਾਰੀ ਕੀਤੇ। ਲੋਕਾਂ ਨੇ ਉਹਨਾਂ ਦੀ ਆਵਾਜ਼ ਨੂੰ, ਉਹਨਾਂ ਦੇ ਮਿਊਜ਼ਿਕ ਨੂੰ ਪਸੰਦ ਕੀਤਾ। ਸਾਲ ਵੀਹ ਸੌ ਇੱਕੀ ਦੇ ਵਿੱਚ ਏਪੀ ਢਿੱਲੋਂ ਨੇ ਗੀਤ ਮਾਬੇਲੇ ਵੀ ਰਿਲੀਜ਼ ਕੀਤਾ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਤੋਂ ਬਾਅਦ ਮਜੈਲ, ਤੇਰੇ ਤੇ ਔਰ ਬਹੁਤ ਸਾਰੇ ਗੀਤ ਰਿਲੀਜ਼ ਕੀਤੇ। ਏਪੀ ਢਿੱਲੋਂ ਦੀ ਗੱਲ ਕਰੀਏ ਤੇ ਹੁਣ ਬਾਲੀਵੁੱਡ ਦੇ ਵਿੱਚ ਵੀ ਉਹਨਾਂ ਦੀ ਤੂਤੀ ਬੋਲਦੀ ਆ। ਰਣਵੀਰ ਸਿੰਘ ਤੋਂ ਲੈ ਕੇ ਸਲਮਾਨ ਖਾਨ ਤੱਕ ਏਪੀ ਢਿੱਲੋਂ ਦੇ ਕਰੀਬੀਆਂ ਦੇ ਵਿੱਚ ਗਿਣੇ ਜਾਂਦੇ ਨੇ। ਮੀਡੀਆ ਰਿਪੋਰਟਸ ਮੁਤਾਬਕ ਏਪੀ ਢਿੱਲੋਂ ਜੋ ਸੀ ਬਾਲੀਵੁੱਡ ਦੀ ਐਕਟਰੈਸ ਬਨੀਤਾ ਸੰਧੂ ਨੂੰ ਡੇਟ ਵੀ ਕਰ ਰਹੇ ਸੀ। ਫਿਲਹਾਲ ਉਹਨਾਂ ਦਾ ਬ੍ਰੇਕਅਪ ਹੋ ਚੁੱਕਿਆ ਤੇ ਹੁਣ ਜੇ ਏਪੀ ਢਿੱਲੋਂ ਦੀ ਗੱਲ ਕਰੀਏ ਤੇ ਉਹ ਕਨਸਰਟਸ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਵੱਲੋਂ ਉਹਨਾਂ ਦੇ ਕਨਸਰਟਸ ਨੂੰ ਪਸੰਦ ਕੀਤਾ ਜਾ ਰਿਹਾ ਤੇ ਇੱਥੇ ਇੱਕ ਛੋਟੀ ਜਿਹੀ ਕੰਟਰੋਵਰਸੀ ਵੀ ਦਲਜੀਤ ਦੋਸਾਂਝ ਦੇ ਨਾਲ ਹੋਈ ਸੀ, ਜਿਸ ਕਰਕੇ ਇੱਕ ਵੱਖਰੀ ਹਾਈਪ ਜੋ ਸੀਗੀ ਇਹਨਾਂ ਸਿੰਗਰਸ ਦੇ ਵਿੱਚ ਨਜ਼ਰ ਆ ਰਹੀ ਸੀਗੀ। ਸੋ ਇਹ ਸੀ ਏਪੀ ਢਿੱਲੋਂ ਦੀ ਜ਼ਿੰਦਗੀ, ਕਿਵੇਂ ਉਹਨਾਂ ਨੇ ਆਪਣੇ ਪੰਜਾਬੀ ਇੰਡਸਟਰੀ ਦੇ ਵਿੱਚ ਕਰੀਅਰ ਨੂੰ ਸ਼ੁਰੂਆਤ ਕੀਤੀ ਸੀ। ਸੋ ਤੁਹਾਨੂੰ ਏਪੀ ਦੇ Song ਕਿਵੇਂ ਦੇ ਲੱਗਦੇ ਜਾਂ ਕਿਹੜਾ Song ਉਹਨਾਂ ਦਾ ਫੇਵਰੇਟ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।